ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਮੋਤੀ ਬਾਗ ਸਾਹਿਬ, ਨਾਨਕਪੁਰਾ, ਦਿੱਲੀ। ਇਹ ਪਾਵਨ ਸਥਾਨ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਿੱਲੀ ਪਧਾਰਨ ਦੀ ਯਾਦ ਵਿੱਚ ਬਣਿਆ ਹੋਇਆ ਜੀ। ਜਦੋਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਬਠਿੰਡਾ ਤੋਂ ਗੁਰੂ ਸਾਹਿਬ ਜੀ ਦੱਖਣ ਵੱਲ ਰਵਾਨਾ ਹੁੰਦੇ ਨੇ, ਹਜੇ ਰਾਜਸਥਾਨ ਵਿੱਚ ਹੀ ਪਹੁੰਚਦੇ ਨੇ ਕਿ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਬਘੌਰ ਸਾਹਿਬ ਬਣਿਆ ਹੋਇਆ, ਉੱਥੇ ਆਪ ਜੀ ਨੂੰ ਸੂਚਨਾ ਮਿਲਦੀ ਹੈ ਕਿ ਔਰੰਗਜ਼ੇਬ ਦੀ ਮੌਤ ਹੋ ਗਈ। ਉਧਰ ਔਰੰਗਜ਼ੇਬ ਦਾ ਪੁੱਤਰ ਬਹਾਦਰ ਸ਼ਾਹ, ਜਿਹੜਾ ਉਹਦੀ ਗੱਦੀ ਦਾ ਵਾਰਸ ਸੀ, ਹੋਰ ਰਾਜਿਆਂ ਨੇ ਉਸ ਗੱਦੀ ਨੂੰ ਹਥਿਆਉਣ ਵਾਸਤੇ ਬੜੇ ਯਤਨ ਕੀਤੇ, ਹਮਲੇ ਕਰਨੇ ਸ਼ੁਰੂ ਕੀਤੇ। ਬਾਦਸ਼ਾਹ ਬਹਾਦਰ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਕੋਲੋਂ ਮਦਦ ਮੰਗੀ, ਸਤਿਗੁਰੂ ਜੀਆਂ ਨੂੰ ਸੁਨੇਹੇ ਭੇਜੇ, ਕਿਉਂਕਿ ਬਾਦਸ਼ਾਹ ਬਹਾਦਰ ਸ਼ਾਹ ਇੱਕ ਚੰਗਾ ਇਨਸਾਨ ਸੀ। ਜਦੋਂ ਔਰੰਗਜ਼ੇਬ ਨੇ ਅਨੰਦਪੁਰ ਸਾਹਿਬ ਵਿਖੇ ਹਮਲੇ ਕਰਵਾਏ ਤੇ ਬਾਦਸ਼ਾਹ ਬਹਾਦਰ ਸ਼ਾਹ ਇਹਦੇ ਵਿੱਚ ਸ਼ਾਮਲ ਨਹੀਂ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਗੁਰੂ ਸਾਹਿਬ ਜੀ ਨਿਰਦੋਸ਼ ਨੇ, ਉਹਨਾਂ ਨੇ ਕਿਸੇ ਤਰ੍ਹਾਂ ਦਾ ਵੀ ਕੋਈ ਅਜਿਹਾ ਕੰਮ ਨਹੀਂ ਕੀਤਾ ਜਿਹੜਾ ਸਾਡੀ ਸਲਤਨਤ ਦੇ ਵਿਰੁੱਧ ਹੋਵੇ। ਪਰ ਔਰੰਗਜ਼ੇਬ ਕੰਨਾਂ ਦਾ ਕੱਚਾ ਸੀ, ਉਹ ਹੋਰ ਪਹਾੜੀ ਰਾਜਿਆਂ ਦੇ, ਹਿੰਦੂ ਰਾਜਿਆਂ ਦੇ ਮਗਰ ਲੱਗ ਕੇ ਅਨੰਦਪੁਰ ਸਾਹਿਬ ਵਿਖੇ ਹਮਲੇ ਕੀਤੇ। ਸੁਨੇਹੇ ਨੂੰ ਮੰਨਦਿਆਂ ਹੋਇਆਂ ਮੋਤੀ ਬਾਗ ਸਾਹਿਬ ਵਾਲੇ ਅਸਥਾਨ ਦੇ ਉੱਤੇ ਸੰਨ ਸਤਾਰਾਂ ਸੌ ਸੱਤ ਈਸਵੀ ਵਿੱਚ ਪਹੁੰਚੇ। ਇਸ ਪਾਵਨ ਸਥਾਨ 'ਤੇ ਜਦੋਂ ਆ ਕੇ ਠਹਿਰਾਓ ਕਰਦੇ ਨੇ, ਪਹਿਲਾਂ ਇਹ ਮੋਚੀ ਬਾਗ ਬਸਤੀ ਸੀ, ਜਿਹਦਾ ਨਾਮ ਬਦਲ ਕੇ ਗੁਰੂ ਸਾਹਿਬ ਜੀਆਂ ਨੇ ਬਾਅਦ ਵਿੱਚ ਮੋਤੀ ਬਾਗ ਰੱਖਿਆ। ਸਤਿਗੁਰੂ ਜੀਆਂ ਨੇ ਆਪਣੇ ਆਉਣ ਦੀ ਸੂਚਨਾ ਦੇਣ ਲਈ ਇੱਥੋਂ ਤਕਰੀਬਨ ਅੱਠ ਮੀਲ ਦੀ ਵਿੱਥ 'ਤੇ ਲਾਲ ਕਿਲ੍ਹਾ ਹੈ, ਉੱਥੇ ਬਾਦਸ਼ਾਹ ਬਹਾਦਰ ਸ਼ਾਹ ਬੈਠਾ ਸੀ ਆਪਣੇ ਪਲੰਘ 'ਤੇ। ਗੁਰੂ ਸਾਹਿਬ ਜੀ ਨੇ ਉਹਦੇ ਪਾਵੇ ਵਿੱਚ ਤੀਰ ਮਾਰਿਆ। ਤੀਰ ਦੇ ਸਿਰੇ 'ਤੇ ਸੋਨਾ ਲੱਗਾ ਵੇਖ ਕੇ ਉਹ ਪਛਾਣ ਗਿਆ ਕਿ ਤੀਰ ਗੁਰੂ ਗੋਬਿੰਦ ਸਿੰਘ ਜੀ ਦਾ ਹੈ। ਤੇ ਨਾਲ ਅਜੇ ਮਨ ਵਿੱਚ ਇਹ ਸੋਚ ਹੀ ਰਿਹਾ ਹੈ ਕਿ ਇੰਨੀ ਦੂਰ ਤੀਰ ਮਾਰਨਾ, ਉਹ ਵੀ ਨਿਸ਼ਾਨਾ ਲਾ ਕੇ, ਇਹ ਕੋਈ ਕਰਾਮਾਤ ਹੈ, ਕੋਈ ਚਮਤਕਾਰ ਹੈ। ਅਜੇ ਸੋਚ ਹੀ ਰਿਹਾ ਕਿ ਗੁਰੂ ਸਾਹਿਬ ਜੀ ਨੇ ਦੂਸਰਾ ਤੀਰ ਉਹਦੇ ਪਲੰਘ ਵਿੱਚ ਮਾਰਿਆ, ਨਾਲ ਹੀ ਉਹਦੇ 'ਤੇ ਇੱਕ ਚਿੱਠੀ ਲੱਗੀ ਹੋਈ ਸੀ। ਉਹਦੇ 'ਤੇ ਲਿਖਿਆ ਸੀ ਕਿ ਕਰਾਮਾਤ ਨਹੀਂ ਹੈ, ਕੇਵਲ ਸੂਰਬੀਰਾਂ ਦਾ ਕਰਤੱਵ ਹੈ। ਬਾਦਸ਼ਾਹ ਬਹਾਦਰ ਸ਼ਾਹ ਬੜਾ ਪ੍ਰਭਾਵਿਤ ਹੋਇਆ ਜੀ। ਫਿਰ ਇੱਕ ਦਿਨ ਮੁਕੱਰਰ ਕੀਤਾ ਗਿਆ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਦਮਦਮਾ ਸਾਹਿਬ ਸੁਭਾਇਮਾਨ ਆਪ ਜੀ ਨੇ ਦਰਸ਼ਨ ਕੀਤੇ ਨੇ। ਉਸ ਪਾਵਨ ਅਸਥਾਨ 'ਤੇ ਸਤਿਗੁਰਾਂ ਦੀ ਅਤੇ ਬਾਦਸ਼ਾਹ ਬਹਾਦਰ ਸ਼ਾਹ ਦੀ ਪਹਿਲੀ ਮੁਲਾਕਾਤ ਹੋਈ ਜੀ। ਸਾਹਮਣੇ ਸਥਾਨ ਦੇਖ ਰਹੇ ਹੋ ਤੀਰਗੜੀ ਸਾਹਿਬ, ਇਸ ਸਥਾਨ ਤੋਂ ਗੁਰੂ ਸਾਹਿਬ ਜੀਆਂ ਨੇ ਇੱਥੋਂ ਅੱਠ ਮੀਲ ਦੂਰ ਲਾਲ ਕਿਲੇ ਤੇ ਬੈਠੇ ਬਾਦਸ਼ਾਹ ਬਹਾਦਰ ਸ਼ਾਹ ਦੇ ਪਲੰਘ ਵਿੱਚ ਤੀਰ ਮਾਰਿਆ ਸੀ। ਜਦੋਂ ਕਿਤੇ ਵੀ ਆਪ ਜੀ ਦਿੱਲੀ ਆਉਂਦੇ, ਉਸ ਪਾਵਨ ਸਥਾਨ ਦੇ ਜ਼ਰੂਰ ਦਰਸ਼ਨ ਕਰਕੇ ਜਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।